ਹਰਪ੍ਰੀਤ, ਮੈਨੂੰ ਇੱਕ ਗੱਲ ਦਾ ਜਵਾਬ ਦੇ ਪੁੱਤਰ। ਤੇਰਾ ਜਾਣ ਦਾ ਜਿਹੜਾ ਬਣੇਗਾ ਹਿਸਾਬ, ਉਹ ਤਾਂ ਬਾਅਦ ਚ ਬਣੇਗਾ। ਅਸੀਂ ਜਲਦੀ ਜਲਦੀ ਚ ਆ ਗਏ। ਬੈਂਕ 'ਚ ਪੈਸੇ ਤੇਰੇ ਪਏ ਆ ਨਾ ਕਿ ਉਹਨਾਂ ਕੋਲ ਪਏ ਨੇ, ਜਿਹੜਾ 21 ਲੱਖ ਰੁਪਈਆ ਹੈ?
ਮੰਮਾ, ਮੈਂ ਚੈੱਕ ਨਹੀਂ ਕੀਤਾ ਜਾ ਕੇ। ਏਦਾਂ ਹੋਇਆ ਸੀ, ਮੈਨੂੰ ਕਹਿੰਦੇ ਸੀ ਮੈਂ ਆਪਣੇ ਬੈਂਕ ਜਾ ਰਿਹਾ, ਕੋਈ ਕੰਮ ਤੇ ਨਹੀਂ ਤੈਨੂੰ, ਤੇ ਮੈਂ ਇਹਨਾਂ ਨੂੰ ਦੇ ਦਿੱਤੇ ਜਮ੍ਹਾਂ ਕਰਵਾਉਣ। ਬੈਂਕ 'ਚ ਹੀ ਹੋਣੇ ਜਮ੍ਹਾਂ ਪੈਸੇ। ਕੀ ਹੋਇਆ ਮੰਮਾ?
ਤੇਰੇ ਲਈ 21 ਲੱਖ ਰੁਪਈਆ ਕੀ ਹੈਗਾ ਵਾ? 500, 1000, 10,000, 50,000, ਛੋਟੀ ਰਕਮ ਹੈ?
ਮਤਲਬ ਬੈਂਕ 'ਚ ਹੈਗੇ ਆ। ਮੇਰਾ ਕਹਿਣ ਦਾ ਮਤਲਬ ਵੀ ਮੈਂ ਖੁਦ ਨਹੀਂ ਸੀ ਜਮ੍ਹਾਂ ਕਰਾਉਣ ਗਈ, ਅਰਜਨ ਕਰਾਉਣ ਗਏ। ਮੰਮਾ, ਮੈਂ ਹੁਣੇ ਆਨਲਾਈਨ ਚੈੱਕ ਕਰ ਲੈਂਦੀ, 2 ਮਿੰਟ ਰੁਕੋ, 1 ਮਿੰਟ ਲੱਗਣਾ ਹੈ, ਆਹ ਵੇਖੋ।
ਮਤਲਬ ਅੱਜ ਦਿਨ ਤੱਕ ਤੂੰ ਚੈੱਕ ਵੀ ਨਹੀਂ ਕੀਤਾ?
ਮੰਮਾ, ਲੋੜ ਹੀ ਨਹੀਂ ਪਈ। ਆਹ ਮੈਂ ਹੁਣੇ ਤੇ ਵਿਖਾ ਦਿੰਨੀ ਆ, ਅਕਾਊਂਟ 'ਚ ਹੀ ਹੋਣੇ ਆ। ਵੇਖੋ, ਆਹ ਦੇਖੋ, ਐਪ ਖੋਲਣ ਲੱਗੀ ਮੈਂ, ਆਹ ਦੇਖੋ। ਇੱਕ ਮਿੰਟ ਮੰਮਾ, ਮੰਮਾ, ਇੱਕ ਮਿੰਟ, ਨੈਟਵਰਕ ਇਸ਼ੂ ਹੋਣਾ ਮੰਮਾ, ਇੱਕ ਮਿੰਟ, ਜ਼ੀਰੋ ਬੈਲੈਂਸ ਵਿਖਾਣ ਦਿਆ।
Network issue?
ਨਹੀਂ ਮੰਮਾ।
Network issue? Harpreet, ਮੈਨੂੰ ਕਹਿਣਾ ਨਹੀਂ ਚਾਹੀਦਾ, ਮੈਂ ਤੈਨੂੰ ਐਸਾ ਹਾਲ ਚ ਗੱਲ ਕਵਾਂ, ਮੈਂ ਤੇਰਾ ਦੁੱਖ ਵੰਡਣ ਆਈ ਨਾ ਤੈਨੂੰ ਦੇਣ। ਪਰ ਤੈਨੂੰ ਪਤਾ ਹੈ ਤੂੰ ਕੀ ਕੀਤਾ ਹੈ? ਪੜ੍ਹੀ ਲਿਖੀ ਹੋ ਕੇ, ਸਮਝਦਾਰ ਹੋ ਕੇ ਇੰਨੀਆਂ ਜ਼ਿਆਦਾ ਬੇਵਕੂਫੀਆਂ ਕਰੇਂਗੀ? ਫਿਰ ਮੈਂ ਤੇ ਕਵਾਂਗੀ ਤੇਰੇ ਨਾਲੋਂ ਨਾ ਅਨਪੜ੍ਹ ਚੰਗੇ, ਜਿਨ੍ਹਾਂ ਨੂੰ ਹੱਥ 'ਚ 10 ਰੁਪਏ ਵੀ ਦੋ ਨਾ, ਉਹ ਵੀ ਘੁੱਟ ਕੇ ਸਾਂਭਦੇ ਨੇ ਕਿ ਇਹ ਮੇਰੀ ਤਲੀ 'ਚ ਆਏ ਤੇ ਮੇਰੇ ਨੇ, ਜਿਹੜਾ ਸਾਂਭੇ ਉਹਦੇ, ਪੈਸਾ ਤੇ ਵੈਸੇ ਉਹਦਾ ਜਿਹਦੇ ਹੱਥ 'ਚ ਹੋਵੇ।
ਇਹ ਕੀ ਹੋਇਆ ਮੰਮਾ?
ਜੋ ਮਰਜ਼ੀ ਕਹਿ ਲੈ ਹਰਪ੍ਰੀਤ, ਤੈਨੂੰ ਚਾਰ ਪਾਸੋਂ ਬਰਬਾਦ ਕੀਤਾ ਇਹਨਾਂ ਨੇ।
ਮੰਮਾ।
ਮੈਂ ਛੱਡਾਂਗੀ ਨਹੀਂ ਇਹਨਾਂ ਨੂੰ, ਮੈਂ ਛੱਡਾਂਗੀ ਨਹੀਂ। ਬਸ ਮੈਂ ਤੇਰੇ ਪਿਓ ਨੂੰ ਦੱਸਣ ਜੋਗੀ ਨਹੀਂ ਰਹਿ ਗਈ। ਜੇ ਤੇਰਾ ਵੀਜ਼ਾ ਨਾ ਲੱਗਾ ਤੇ ਇਹਨਾਂ ਨੂੰ ਮੈਂ ਛੱਡਣਾ ਨਹੀਂ ਕਿਸੇ ਪਾਸਿਓਂ ਵੀ।
ਮੰਮਾ, ਮੈਂ ਤਾਂ ਪਾਸਪੋਰਟ ਵੀ ਨਹੀਂ ਵੇਖਿਆ ਆਪਣਾ।
ਛੱਡ, ਪਾਸਪੋਰਟ ਨੂੰ ਕੀ ਕਹਿਣਾ ਈ। ਰਕਮ ਦਾ ਸੋਚਦੀ ਹੈ ਮੈਂ ਕਿ ਇਹਨਾਂ ਕੰਜਰਾਂ ਨੇ ਆਪਣੇ ਅਕਾਊਂਟ 'ਚ ਰੱਖੀ ਜਾਂ ਵਰਤ ਲਈ ਹੈ।
ਏਦਾਂ ਦੇਖੀ। ਕਿਉਂ ਮੰਮਾ?
ਛੱਡ ਦੇ ਇਸ ਗੱਲ ਨੂੰ ਇੱਥੇ। ਤੇ ਮੇਰੇ ਗੱਲ ਦਿਮਾਗ 'ਚ ਆ ਗਈ ਤੇ ਮੈਂ ਤੇਰੇ ਨਾਲ ਕਰ ਲਈ। ਟਿਕ ਜਾ, ਕੋਈ ਦਿਮਾਗ 'ਚ ਗੱਲ ਨਾ ਲੈ। ਮੈਂ ਬੈਠੀ ਆ ਨਾ ਸਾਰੀਆਂ ਟੈਨਸ਼ਨਾਂ ਲੈਣ ਵਾਲੀ, ਆਪੇ ਸਾਂਭ ਲਾਂਗੀ। ਮੈਂ ਰੋਟੀ ਤਿਆਰ ਕਰਦੀ ਤੇਰੇ ਵਾਸਤੇ, ਚੁੱਪ ਕੀਤੀ ਰਹਿ ਤੇ ਅਰਜਨ ਨੂੰ ਫੋਨ ਲਾ, ਜਿੰਨੇ ਫੋਨ ਹੋ ਸਕਦੇ ਉਹਨੂੰ ਲਗਾਤਾਰ ਲਾ। ਤੇ ਜੇ ਉਹਨੇ ਕੋਈ ਪੁੱਠਾ ਸਿੱਧਾ ਮੈਸੇਜ ਅੱਗੋਂ ਕੀਤਾ ਨਾ ਤੇ ਡਿਲੀਟ ਨਾ ਕਰੀਂ, ਮੈਨੂੰ ਵਿਖਾਣਾ ਈ, ਫਿਰ ਮੈਂ ਦੱਸਾਂਗੀ ਕਿ ਕਿਵੇਂ ਗੱਲ ਕਰੀਦੀ ਹੈ। ਬਹਿ ਜਾ ਹੁਣ ਚੁੱਪ ਕਰਕੇ, ਆਨੀ ਮੈਂ।
ਭੈਣ ਜੀ, ਮੇਰੀ ਗੱਲ ਸੁਣੋ, ਮੈਂ ਕੱਲ ਵੀ ਆਈ ਸੀ ਤੁਹਾਡੇ ਵੱਲ, ਹੁਣ ਮੈਨੂੰ ਆਪਣਾ ਵੀ ਕੋਈ ਕੰਮ ਕਾਰ ਕਰ ਲੈਣ ਦਿਓ। ਵੇਖੂੰਗੀ ਜੇ ਉਧਰੋਂ ਆ ਗਏ ਨਾ ਆਪਾਂ ਟਾਈਮ ਨਾਲ, ਤੇ ਫਿਰ ਮੈਂ ਸ਼ਾਮੀ ਗੇੜਾ ਮਾਰੂੰਗੀ ਤੁਹਾਡੇ ਵੱਲ। ਹਾਂਜੀ ਹਾਂਜੀ, ਇੱਕ ਚੱਕਰ ਰੋਜ਼ ਦਾ ਲੱਗ ਹੀ ਜਾਂਦਾ ਤੁਹਾਡੇ ਘਰ। ਅੱਗੇ ਤੁਹਾਡੇ ਭਾਜੀ ਲਾਗੇ ਬੈਠੇ ਆ, ਉਹਨਾਂ ਨੇ ਫੇਰ ਮੈਨੂੰ ਗੁੱਸੇ ਹੋਣਾ ਵਾ। ਚੱਲ ਮੈਂ ਕਰਦੀ ਸ਼ਾਮੀ ਤੈਨੂੰ, ਹੈਂ, ਠੀਕ ਹੈ, ਚੱਲ ਚਲੋ।
ਨਹੀਂ, ਬੰਦਾ ਆਇਆ ਘਰ, ਕੋਈ ਬੰਦੇ ਵੱਲ ਵੀ ਧਿਆਨ ਦੇ ਲਾ।
ਮੇਰੀ ਗੱਲ ਸੁਣੋ ਜੀ, ਕੀ ਕਰਾਂ ਮੈਂ ਤਾਂ ਨਾ ਟੈਨਸ਼ਨ 'ਚ ਹੀ ਪਈ ਜੇ। ਜੇ ਪਹਿਲੇ ਸੇਵਕ ਦੀ ਗੱਲ ਸੀ, ਚਲੋ ਉਹ ਤੇ ਮਹਾਰਾਜ ਨੂੰ ਥੋੜਾ ਬਹੁਤਾ ਫਰਕ ਪਾਉਣ ਡਿਆ ਵਾ। ਤੁਸੀਂ ਹੁਣ ਸੁਣ ਲਓ ਵੀ ਹੁਣ ਸੇਵਕ ਜੇ ਥੋੜਾ ਬਹੁਤਾ ਠੀਕ ਹੋਇਆ ਵਾ ਤੇ ਉਹਦਾ ਧਿਆਨ ਹੁਣ ਵਿਆਹ ਵੱਲ ਹੋ ਗਿਆ ਜੀ। ਉਹ ਕੀ ਆਖਣ ਡਿਆ ਵਾ ਵੀ ਪਹਿਲੇ ਤਾਂ ਨਰਸ ਕਰਦੀ ਸੀ ਕੇਅਰ ਆਪਣੀ, ਉਹ ਜਿਹੜੀ ਨਰਸ ਭੇਜੀ ਸੀ ਤੁਸੀਂ ਮੰਨਤ ਮੰਨਤ ਹੈ, ਉਹ ਤੁਹਾਨੂੰ ਮੈਂ ਦੱਸਿਆ ਨਹੀਂ, ਕੀ ਦੱਸਾਂ ਇਹੋ ਜਿਹੀਆਂ ਗੱਲਾਂ ਤੁਹਾਨੂੰ। ਪਹਿਲੇ ਤੇ ਉਹਦੇ ਵੱਲ ਧਿਆਨ ਕਰ ਬੈਠਾ ਵੀ ਇਹ ਆਂਟੀ ਤੁਸੀਂ ਨਾ ਮੰਮੀ ਮੇਰੇ ਨਾਲ ਗੱਲ ਕਰੋ, ਇਹਦਾ ਰਿਸ਼ਤਾ ਕਰਾ ਦਿਓ ਮੈਨੂੰ। ਚਲੋ ਮੈਂ ਉਹ ਝੂਠ ਸੱਚ ਬੋਲ ਕੇ ਤੇ ਮਸਾਂ ਇਹਨੂੰ ਗਲੋਂ ਲਾਇਆ ਵੀ ਉਹ ਨਰਸ ਨਾ ਪਹਿਲੇ ਹੀ ਮੰਗੀ ਆ ਜਾਂ ਵੀ ਉਹਦਾ ਵਿਆਹ ਧਰਿਆ ਜਾਂ ਕੁਛ ਵੀ ਲਾ ਲਓ। ਤੇ ਹੁਣ ਇਹਦਾ ਝੁਕਾਅ ਨਾ ਅਸੀਂ ਸਿਮਰਤ ਵੱਲ ਕਰਨ ਡਏ ਆ।
ਅੱਛਾ।
ਵੀ ਇਹਨੂੰ ਚਲੋ ਕਿਸੇ ਤਰ੍ਹਾਂ ਜੇ ਵਿਆਹ ਇਹ ਕਰਾਉਂਦਾ ਵੀ ਆ ਜਾਂ ਕਿੱਦਾਂ ਵੀ ਆ ਤੇ ਉਹ ਕੁੜੀ ਧੋਖੇ 'ਚ ਨਾ ਰਵੇ, ਉਹਦੇ ਨਾਲ ਵਿਆਹ ਕਰਾਵੇ ਜਿਹੜਾ ਵੀ ਇਹਨੇ ਕਰਾਉਣਾ ਵਾ।
ਦੇਖੀ ਤਾਂ ਸੇਵਕ, ਸਿਮਰਤ, ਗੁਰਜੀਤ, ਬਸ ਇਹਨਾਂ ਦੇ ਅੜੀ। ਨਾ ਤੈਨੂੰ ਮੈਂ ਘਰ ਆਇਆ ਨਜ਼ਰ ਆਉਣਾ, ਨਾ ਤੈਨੂੰ ਕੋਈ ਪਤਾ ਲੱਗਦਾ, ਨਾ ਤੇਰਾ ਆਪਣੇ ਘਰ ਵਾਲੇ ਵੱਲ ਧਿਆਨ। ਅੱਜ ਦੀ ਗੱਲ, ਹੁਣ ਅੱਜ ਮੌਸਮ ਹੈ ਕਿੱਡਾ ਵਧੀਆ, ਕਿੱਡਾ ਸੋਹਣਾ ਰੋਮਾਂਟਿਕ ਮੌਸਮ ਆ। ਬਾਰਿਸ਼ ਹੁੰਦੀ ਮਿੱਠੀ ਮਿੱਠੀ, ਬੰਦਾ ਆਪਣੇ ਘਰ ਵਾਲੇ ਨਾਲ ਜਾਂਦਾ, ਬਾਹਰ ਜਾਂਦਾ, ਕਿਤੇ ਘੁੰਮ ਕੇ ਆਉਂਦਾ। ਹੈਂ, ਤੈਨੂੰ ਇੱਥੇ ਫੋਨ ਤੇ ਲੱਗੀ ਹੈ ਬਸ, ਹਾਂ ਠੀਕ ਹੈ, ਮੈਂ ਕੱਲ੍ਹ ਆਵਾਂਗੀ, ਫਿਰ ਕਰਾਂਗੀ, ਤੇਰੇ ਭਾਜੀ ਬੈਠੇ ਆ। ਕੀ?
ਮੇਰੀ ਗੱਲ ਸੁਣੋ ਜੀ, ਚੱਲ ਜਾਂਗੇ ਆਪਾਂ ਘੁੰਮਣ ਵੀ। ਆ ਜਿਹੜੀ ਦਿਮਾਗ ਤੇ ਟੈਨਸ਼ਨ ਹੁੰਦੀ ਹੈ ਨਾ, ਇਹ ਕਿਸੇ ਪਾਸੇ ਨਹੀਂ ਲੱਗਣ ਦਿੰਦੀ।
ਤੇ ਟੈਨਸ਼ਨਾਂ ਤੇ ਰਹਿਣੀਆਂ ਰਹਿਣੀਆਂ ਵਾ, ਟੈਨਸ਼ਨ ਪਿੱਛੇ ਆਪਣਾ ਇੰਜੋਏ ਥੋੜਾ ਛੱਡ ਦੇਣਾ ਸਾਰਾ।
ਨਹੀਂ ਜੀ, ਮੈਂ ਕਦੋਂ ਤੁਹਾਨੂੰ ਮਨਾ ਕੀਤਾ ਵਾ? ਮੈਂ ਜਾਊਂਗੀ ਤੁਹਾਡੇ ਨਾਲ ਆ, ਬਸ ਥੋੜਾ ਉਧਰ ਦਾ ਚੱਕਰ ਜਿਹੜਾ ਨਾ ਖਤਮ ਹੋ ਜੇ। ਆਪੇ ਤੇ ਕਹਿਣ ਡੇ ਸ਼ਾਮੀ ਦਿਨ ਮੈਂ ਬਾਜ਼ਾਰ ਲੈ ਕੇ ਜਾਊਂਗਾ, ਸੋਹਣਾ ਜਿਹਾ ਸੂਟ ਦਵਾ ਕੇ ਲਿਆਉਂਗਾ। ਪਹਿਲੇ ਸੂਟ ਤਾਂ ਸਵਾ ਕੇ ਦਿਓ, ਉਹੀ ਪਾ ਕੇ ਜਾਊਂਗੀ ਤੁਹਾਡੇ ਨਾਲ।
ਚੱਲ ਹੁਣੇ ਚੱਲ, ਚੱਲ ਆ।
ਤੇ ਚੱਲੀ ਆ।
ਤੇ ਚੱਲ ਉੱਠ ਫਿਰ,
ਸਬਜ਼ੀ ਤੇ ਬਣਾ ਲੈਣ ਦਿਓ।
ਚੱਲ ਆ ਚੱਲੀਏ।
ਮੇਰੀ ਗੱਲ ਤੇ ਸੁਣੋ ਜੀ, ਜਿਹੜੀ ਮੈਨੂੰ ਟੈਨਸ਼ਨ ਉਹ ਤਾਂ ਤੁਸੀਂ ਸੁਣੀ ਨਹੀਂ ਫੇਰ।
ਹੁਣ ਕੀ ਟੈਨਸ਼ਨ ਹੈ?
ਯਾਰ ਤੁਹਾਨੂੰ ਕੀ ਕਹਿਣ ਡਈ ਆ, ਦਿਮਾਗ ਥੋੜਾ ਜਿਹਾ ਇੱਧਰ ਲਾ ਲਓ। ਮੇਰੀ ਗੱਲ ਸੁਣੋ।
ਪਹਿਲਾਂ ਚੁੱਪ ਕਰ, ਮੇਰੀ ਗੱਲ ਸੁਣ।
ਤੁਹਾਨੂੰ ਪਤਾ ਵੀ ਹੈ।
ਪਹਿਲਾਂ ਮੇਰੀ ਗੱਲ ਸੁਣ, ਤੈਨੂੰ ਆ ਮੇਰੀ ਫਿਕਰ ਛੱਡ ਕੇ ਤੇ ਲੋਕਾਂ ਦੀ ਫਿਕਰ ਪਈ ਹੈ। ਹੈਂ, ਨਾਲੇ ਸਬਜੀ ਸਬਜੀ ਕਰੀ ਜਾਨੀ ਹੈ। ਜੇ ਬਾਹਰ ਆਪਾਂ ਘੁੰਮਣ ਜਾਵਾਂਗੇ ਤੇ ਬਾਹਰ ਰੋਟੀ ਪਾਣੀ ਨਾ ਖਾ ਕੇ ਆਵਾਂਗੇ?
ਚਲੋ ਜੀ ਠੀਕ ਹੈ।
ਚੱਲੀਏ ਫਿਰ।
ਜੇ ਤੁਸੀਂ ਏਦਾਂ ਕਰਦੇ ਜੇ ਨਾ, ਮੇਰੇ ਨਾਲ ਨਾਰਾਜ਼ ਜੇ, ਤੇ ਚਲੋ ਮੈਂ ਤੁਹਾਡੇ ਨਾਲ ਚੱਲ ਹੀ ਜਾਂਦੀ ਆ।
ਅੱਛਾ।
ਫਿਰ ਮੇਰੀ ਨਾ ਆ ਸਿਚੁਏਸ਼ਨ ਦੇਖੋਗੇ ਨਾ, ਮਤਲਬ ਟੈਨਸ਼ਨ ਸੁਣੋਗੇ ਨਾ ਮੇਰੀ ਉੱਥੇ?
ਤੂੰ ਆ ਕੇ ਸੁਣ ਲਾਂਗਾ ਨਾ।
ਨਹੀਂ, ਮੈਂ ਉੱਥੇ ਦੱਸੂੰਗੀ ਤੁਹਾਨੂੰ।
ਚੱਲ ਉੱਥੇ ਬਹਿ ਕੇ ਕਰ ਲਈ।
ਸੁਣੋਗੇ ਨਾ ਫਿਰ ਉੱਥੋਂ, ਉੱਥੇ ਟੋਕੋਗੇ ਤੇ ਨਹੀਂ?
ਆਪਾਂ ਇੰਜੋਏ ਕਰਨ ਚੱਲੇ ਆ ਕਿ ਉੱਥੇ ਫਿਰ ਦੁੱਖ ਸੁੱਖ ਹੀ ਫੋਲਣ ਚੱਲੇ?
ਯਾਰ, ਜਦ ਬੰਦੇ ਦੇ ਮਨ 'ਚ ਕੋਈ ਗੱਲ ਹੋਵੇ ਤੇ ਕਹਿ ਦੇਣੀ ਚਾਹੀਦੀ, ਉਹ ਵੀ ਤੇ ਆਪਣੇ ਘਰ ਵਾਲੇ ਨੂੰ ਕਹਿਣੀ ਹੁੰਦੀ, ਕਿਹਨੂੰ ਕਹਿਣੀ ਹੁੰਦੀ ਆ?
ਗੱਲ ਤੇ ਸੁਣ ਨਾ, ਮੈਂ ਕਦੋਂ ਮਨਾ ਕਰਨ ਡਿਆ? ਪਹਿਲਾਂ ਇੰਜੋਏ ਕਰਨ ਜਾਂਦੇ ਆ ਤੇ ਇੰਜੋਏ ਪਹਿਲਾਂ ਪੂਰਾ ਕਰ ਲੈ।
ਹਾਂਜੀ।
ਤੇ ਇੰਜੋਏ ਕਰਨ ਤੋਂ ਬਾਅਦ ਫਿਰ ਗੱਲਾਂ ਕਰ ਲਈਂ।
ਚਲੋ ਮੈਂ ਸਬਜ਼ੀ ਬਣਾ ਕੇ ਆਈ।
ਫਿਰ ਸਬਜ਼ੀ?
ਆਪਾਂ ਚੱਲਦੇ ਆਂ।
ਤੈਨੂੰ ਕਿਹਾ ਤੇ ਬਾਹਰ ਜਾ ਕੇ ਰੋਟੀ ਪਾਣੀ ਖਾ ਲਾਂਗੇ।
ਚਲੋ ਫਿਰ।
ਚੱਲ ਚੱਲੀਏ।
ਤਿਆਰ ਹੋਵਾਂ ਕਿ ਏਦਾਂ ਜਾਣਾ?
ਏਦਾਂ ਹੀ ਆ ਜਾ।
ਹੁਣ ਦੱਸੋ ਵੀ ਕੋਈ ਕੰਮ ਕਾਰ ਹੈ ਵੀ ਹੈ ਕਿ ਜਾਂ ਬਹਿਣਾ ਲੱਗੇ ਬਸ?
ਲੈ ਯਾਰ, ਇਹ ਕਿਹੜੀ ਗੱਲ ਕਹਿਤੀ ਤੁਸੀਂ? ਤੁਸੀਂ ਮੇਰੀ ਗੱਲ ਸੁਣੋ, ਆਪਾਂ ਬਾਹਰ ਚੱਲੀਏ ਡਿਨਰ ਕਰਨ।
ਨਹੀਂ, ਮੈਂ ਬਾਹਰ ਦਾ ਨਹੀਂ ਖਾਣਾ ਖਾਂਦੀ, ਮੈਂ ਘਰ ਦਾ ਹੀ ਖਾਂਦੀ।
ਆਪਾਂ ਬਾਹਰੋਂ ਕੋਈ ਸਮਾਨ ਲੈ ਆਉਂਦੇ ਆ, ਘਰੇ ਆ ਕੇ ਬਣਾ ਲਿਓ ਤੁਸੀਂ।
ਅੱਛਾ, ਫਿਰ ਵੀ ਜੇ ਮੈਂ ਹੋ ਬਣਾਉਣਾ ਸੀ ਤੇ ਮੈਂ ਉੱਥੇ ਘਰੇ ਰਹਿ ਕੇ ਨਾ ਆਪਣੀ ਦਾਦੀ ਦੇ ਹੱਥਾਂ ਦਾ ਖਾਂਦੀ। ਮੈਨੂੰ ਤਾਂ ਲੱਗਦਾ ਤੁਸੀਂ ਲੈ ਕੇ ਆਪਣੇ ਮਤਲਬ ਲਈ ਆਏ ਜੇ। ਮੇਰੀ ਗੱਲ ਸੁਣ ਲਓ ਤੁਸੀਂ, ਠੀਕ ਆ? ਆ ਜਿਹੜਾ ਵੀ ਕੰਮ ਕਾਰ ਹੈਗਾ ਨਾ ਤੁਹਾਡਾ, ਕੁੱਕ ਦਾ ਹੋ ਗਿਆ ਜਾਂ ਤੁਹਾਡੇ ਕੱਪੜੇ ਨਹੀਂ ਲੱਭਦੇ, ਜੇ ਤੁਹਾਡਾ ਕੋਈ ਸਮਾਨ ਨਹੀਂ ਲੱਭਦਾ, ਜੇ ਤੁਹਾਨੂੰ ਕੁਝ ਪਤਾ ਨਹੀਂ ਲੱਗਦਾ, ਉਹਦਾ ਨਾ ਹੁਣੇ ਹੁਣੇ ਅਰੇਂਜ ਕਰ ਲਓ, ਕਿਉਂਕਿ ਮੇਰੀ ਦਾਦੀ ਲੱਭਣ ਦੀ ਮੇਰੇ ਲਈ ਰਿਸ਼ਤਾ, ਠੀਕ ਆ? Shammi ਆਂਟੀ ਦਾ ਉਹਨਾਂ ਨੇ ਗੱਲ ਕਰ ਦਿੱਤੀ ਆ, ਪਰ ਥੋੜੇ ਚਿਰ ਤੱਕ ਹੋ ਸਕਦਾ ਵਾ ਕਿ ਮੈਂ ਬਾਹਰ ਵਿੱਚ ਇੱਧਰ ਨੂੰ ਮੇਰੇ ਕੋਲ ਨਾ ਆਇਆ ਜਾਵੇ।
ਯਾਰ ਮੇਰੀ ਗੱਲ ਸੁਣੋ।
ਇਸ ਕਰਕੇ ਨਾ ਮੇਰੀ ਗੱਲ ਸੁਣੋ ਤੁਸੀਂ, ਠੀਕ ਆ? ਤੇ ਆਪਣੀ ਜੋ ਵੀ ਤੁਹਾਡੀ ਹੈਲਪਰ ਆ ਨਾ, ਪਹਿਲਾਂ ਅਰੇਂਜ ਕਰਕੇ ਰੱਖ ਲਓ, ਜਿਹੜੀ ਤੁਹਾਨੂੰ ਟਾਈਮ ਸਿਰ ਕੱਪੜੇ ਵੀ ਬਣਾ ਕਰਕੇ ਦੇ ਦਿਆ ਕਰੇ, ਖਾਣਾ ਵੀ ਦੱਸ ਦਿਆ ਕਰੇ, ਜਿਹੜੀ ਚੀਜ਼ ਤੁਹਾਨੂੰ ਪਸੰਦ ਤੁਹਾਡੇ ਲਈ ਬਣਾ ਵੀ ਦਿਆ ਕਰੇ।
ਯਾਰ ਮੇਰੀ ਗੱਲ ਸੁਣੋ, ਤੁਸੀਂ ਜ਼ਰੂਰੀ ਵਿਆਹ ਕਰਾਉਣਾ, ਤੁਹਾਨੂੰ ਵੀ ਪਤਾ ਹੈ, ਤੁਹਾਡੇ ਤੋਂ ਬਿਨਾਂ ਤੇ ਮੇਰਾ ਗੁਜ਼ਾਰਾ ਨਹੀਂ ਹੋਣਾ। ਖੁਦ ਹੀ ਵੇਖ ਲਓ, ਆਹ ਵੇਖੋ, ਅੱਜ ਪਤਾ ਲੱਗਣ ਡਿਆ ਨਾ ਕਿ ਮੈਚਿੰਗ ਹੋਈ ਆ, ਟੌਰ ਕੱਢੀ ਮੈਂ। ਅੱਜ ਮੈਂ ਬਾਹਰ ਗਿਆ, ਮੈਨੂੰ ਚਾਰ ਮੁੰਡਿਆਂ ਵੀ ਕਹਿਤਾ ਤੂੰ ਕੱਪੜੇ ਬੜੇ ਵਧੀਆ ਪਾਏ। ਤੁਹਾਨੂੰ ਪਤਾ ਜਦੋਂ ਤੁਸੀਂ ਇਹ ਘਰ 'ਚ ਨਹੀਂ ਤੇ ਮੈਂ ਕੱਪੜੇ ਪਾ ਕੇ ਚਲ ਗਿਆ, ਮੈਨੂੰ ਤੇ ਪਤਾ ਕੋਈ ਨਹੀਂ ਮੈਚਿੰਗ ਦਾ। ਲੋਕੀ ਮੈਨੂੰ ਗਾਲਾਂ ਕੱਢਦੇ ਸੀ, ਨਾਲੇ ਭੁੱਖਾ ਇਹ ਘਰ 'ਚ ਮੈਂ ਰਿਹਾ। ਤੁਹਾਡੇ ਹੱਥਾਂ ਤੋਂ ਬਿਨਾਂ ਮੈਂ ਖਾਣਾ ਨਹੀਂ ਖਾਂਦਾ। ਤੁਸੀਂ ਜੋ ਖਾਣਾ ਬਣਾਉਂਦੇ ਹੋ ਉਹ ਮੈਂ ਖਾਣਾ, ਕਿਉਂਕਿ ਮੈਨੂੰ ਤੁਹਾਡੇ ਹੱਥਾਂ ਦਾ ਖਾਣਾ ਬੜਾ ਪਸੰਦ ਆ ਗਿਆ ਜੀ। ਜਦੋਂ ਮੰਮੀ ਨੇ ਖਾਣਾ ਬਣਾਇਆ, ਮੈਂ ਧਰਮ ਨਾਲ ਇੱਥੇ ਜੇ ਜਾ ਕੇ ਫਸ ਗਿਆ, ਮੇਰਾ ਤੇ ਦਿਲ ਨਹੀਂ ਕੀਤਾ ਅੰਦਰ ਲੰਘਾਉਣ ਨੂੰ। ਯਾਰ ਤੁਸੀਂ ਨਾ ਜਾਓ, ਤੁਹਾਡੇ ਬਿਨਾਂ ਤੇ ਮੇਰਾ ਗੁਜ਼ਾਰਾ ਨਹੀਂ ਹੋਣਾ, ਸਮਝਿਆ ਕਰੋ। ਤੁਹਾਨੂੰ ਮੈਂ ਇੱਕ ਗੱਲ ਦੱਸਣੀ ਆ, ਮੇਰੇ ਨਾ ਯਾਰ ਦੋਸਤ ਜਾਣ ਡੇ ਬਾਹਰ ਘੁੰਮਣ ਤੇ ਉਹਨਾਂ ਦੇ ਚੱਲੀਆਂ ਨਾਲ ਨਾਲ ਦੀਆਂ।
ਅੱਛਾ।
ਤੇ ਮੈਂ ਚਾਹੁੰਦਾ ਤੁਸੀਂ ਮੇਰੇ ਨਾਲ ਚੱਲੋ।
ਕਿਉਂ, ਮੈਂ ਤੁਹਾਡੇ ਨਾਲ ਕਿਉਂ ਜਾਣਾ? ਮੈਂ ਕਿਹੜਾ ਤੁਹਾਡੇ ਨਾਲ ਦੀ ਆਂ?
ਉਹ ਨਹੀਂ, ਮਤਲਬ ਨਾਲ ਦੀ ਨਹੀਂ, ਆਪਾਂ ਦੋਸਤ ਤੇ ਹੈਗੇ ਹੀ ਆ।
ਦੋਸਤ? ਦੋਸਤ ਆਪਾਂ ਕਦੋਂ ਬਣੇ? ਤੁਸੀਂ ਤੇ ਮੈਨੂੰ ਕਦੀ ਕਿਹਾ ਹੀ ਨਹੀਂ ਕਿ ਸਿਮਰਤ ਮੈਂ ਤੇਰਾ ਦੋਸਤ ਹਾਂ। ਜਦੋਂ ਦੀ ਮੈਂ ਇਸ ਘਰ ਵਿੱਚ ਆਈ ਹਾਂ ਤੇ ਤੁਸੀਂ ਜਦੋਂ ਦੇ ਠੀਕ ਹੋ ਕੇ ਇਸ ਘਰ ਵਿੱਚ ਆਏ ਜੇ, ਤੁਸੀਂ ਤੇ ਮੈਨੂੰ ਕਦੀ ਨਹੀਂ ਕਿਹਾ।
ਚੱਲ ਦੋਸਤ ਨਾ ਸਹੀ, ਆਪਾਂ ਰਿਸ਼ਤੇਦਾਰ ਤੇ ਹੈਗੇ ਹੀ ਆ।
ਰਿਸ਼ਤੇਦਾਰ? ਕਾਹਦੀ ਰਿਸ਼ਤੇਦਾਰੀ? ਕੀ ਰਿਸ਼ਤੇਦਾਰੀ ਹੈ ਆਪਣੀ?
ਕੁਝ ਵੀ ਆਪਾਂ ਹੈਗੇ ਤੇ ਸਹੀ ਆ ਨਾ।
ਕੁਝ ਵੀ ਜੀ ਨਾ ਬੜਾ ਕੁਝ ਹੁੰਦਾ ਵਾ। ਕੁਝ ਵੀ ਕੀ ਆ ਆਪਾਂ, ਦੱਸੋ ਤਾਂ ਸਹੀ ਆਪਣਾ ਕੀ ਰਿਸ਼ਤਾ ਵਾ?
ਮੈਨੂੰ ਨਹੀਂ ਪਤਾ ਕੀ ਰਿਸ਼ਤਾ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ, ਤੁਸੀਂ ਮੇਰੇ ਨਾਲ ਦੋਸਤੀ ਕਰੋਗੇ?
ਵੇਖ ਲਓ, ਦੋਸਤੀ ਕਰ ਲੈਣੀ ਆ, ਪਰ ਨਿਭਾਉਣੀ ਪੈਣੀ ਬਾਅਦ ਵਿੱਚ।
ਹਾਂ, ਪੱਕਾ ਨਿਭਾਉਂਗਾ, ਡਨ।
ਮੁੱਕਰਿਓ ਨਾ।
ਲੈ, ਮੈਂ ਕਿਉਂ ਮੁੱਕਰਨਾ ਦੱਸ? ਤੁਹਾਡੇ ਵਰਗੀ ਮੈਨੂੰ ਦੋਸਤ ਮਿਲਦੀ ਹੋਵੇ ਤੇ ਮੈਂ ਕਿਉਂ ਮੁੱਕਰੂੰਗਾ?
ਵੇਖ ਲਓ, ਝੂਠੇ ਬੰਦੇ ਮੈਨੂੰ ਪਸੰਦ ਨਹੀਂ।
ਯਾਰ ਮੈਂ ਕਦੋਂ ਝੂਠ ਬੋਲਣ ਡਿਆ? ਮੈਂ ਤੇ ਕਹਿਣ ਡਿਆ ਜੇ ਤੁਸੀਂ ਦੋਸਤੀ ਕਰੋਗੇ ਤੇ ਮੈਂ ਨਿਭਾਉਂਗਾ ਐਂਡ ਤੱਕ।
ਚਲੋ,
ਕਰ।
ਇਹ ਵੀ ਡਨ ਰਿਹਾ।
ਦੋਸਤੀ ਤੇ ਹੁਣ ਆਪਾਂ ਕਰ ਲਈ ਆ। ਹੁਣ ਦੱਸਾਂ ਕੀ ਕਰ ਸਕਦੇ ਆ ਆਪਾਂ? ਇੱਕ ਦੂਜੇ ਦੀ ਨਾ ਹਰ ਗੱਲ ਮੰਨਾਂਗੇ।
ਹਾਂ, ਹਰ ਗੱਲ ਨਹੀਂ, ਜਿਹੜੀ ਚੰਗੀ ਹੋਗੀ ਉਹ, ਹੋਗੀ ਡੱਕਣਾ ਵੀ ਹੈ।
ਨਹੀਂ, ਮਤਲਬ ਹਰ ਗੱਲ ਨਹੀਂ, ਆਪਾਂ ਨਾ ਬਾਹਰ ਘੁੰਮਣ ਫਿਰਨ ਜਾਵਾਂਗੇ, ਡਿਨਰ ਕਰਾਂਗੇ।
ਹਾਂ।
ਹਨਾ, ਨਾਲੇ ਬਹਿ ਕੇ ਥੋੜਾ ਜਿਹਾ ਇੱਕ ਦੂਜੇ ਨਾਲ ਟਾਈਮ ਸਪੈਂਡ ਕਰਾਂਗੇ, ਗੱਲਾਂ ਬਾਤਾਂ ਕਰਾਂਗੇ।
ਹਾਂ।
ਡਨ ਆ ਨਾ ਫਿਰ? ਪੱਕੀ ਆ ਨਾ ਦੋਸਤੀ?
ਹਾਂ, ਪੱਕੀ ਆ। ਚਲੋ ਫਿਰ ਹੱਥ ਛੱਡ ਦੋ, ਹੋ ਗਿਆ।
ਛੱਡਤਾ, ਮੈਂ ਕਿਹੜਾ ਨਾਲ ਲੈ ਕੇ ਚੱਲਿਆ। ਲੈ, ਮਜ਼ਾਕ, ਦੋਸਤੀ 'ਚ ਮਜ਼ਾਕ ਤੇ ਚੱਲਦਾ ਹੀ ਆ। ਹੁਣ ਆਪਾਂ ਚੱਲੀਏ ਘੁੰਮਣ ਬਾਹਰ?
ਕੋਈ ਨਾ, ਤੁਸੀਂ ਚੱਲੋ, ਮੈਂ ਆਉਂਦੀ ਹਾਂ।
ਆ ਜਾਓ, ਮੈਂ ਕਹਿੰਦਾ ਇਕੱਠੇ ਚੱਲਦੇ ਆ।
ਚਲੋ।
ਯਾਰ ਤੁਰੋ ਹੁਣ।
ਕੋਈ ਨਾ, ਤੁਸੀਂ ਚਲੋ, ਗੱਡੀ ਸਟਾਰਟ ਕਰੋ, ਮੈਂ ਆਉਂਦੀ ਹਾਂ।
ਆ ਜਾਇਓ ਫਿਰ, ਐ ਮੈਨੂੰ ਵੇਟ ਨਾ ਕਰਾਇਓ ਜ਼ਿਆਦਾ।
ਮੈਨੂੰ ਤੇ ਨਾ ਇਹ ਚੀਜ਼ ਦਾ ਬੜਾ ਹੀ ਚਾਅ ਜਿਹਾ ਆਉਂਦਿਆ, ਕਾਸ਼ ਛੇਤੀ ਛੇਤੀ ਸਭ ਕੁਝ ਸਹੀ ਹੋ ਜੇ, ਕਦੋਂ ਇਹ ਮੇਰੇ ਵੋਟੀ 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 ਕਰਦੇ ਮੇਰੇ ਅੱਗੇ ਪਿੱਛੇ ਘੁੰਮਣ, ਫਿਰ ਉਹ ਦਿਨ ਵਾਪਸ ਆ ਜਾਣ। ਮੈਂ ਤੇ ਕਹਿੰਦੀ ਬਾਬਾ ਜੀ ਛੇਤੀ ਛੇਤੀ ਸਭ ਕੁਝ ਨਾ ਸਹੀ ਹੋ ਜੇ, ਕਦੋਂ ਇਹ ਖੁਦ ਆਪਣੇ ਮੂੰਹੋਂ ਕਹਿਣਗੇ ਕਿ ਸਿਮਰਤ, ਮੈਂ ਤੈਨੂੰ ਪਿਆਰ ਕਰਦਾ ਵਾਂ, ਮੇਰੇ ਨਾਲ ਵਿਆਹ ਕਰਾ ਲਾ। ਕਦੋਂ ਇਹ ਫਿਰ ਦੁਬਾਰਾ ਵਿਆਹ ਕਰਾ ਲਾਂਗੇ, ਪਰ ਇਸ ਵਾਰ ਨਾ ਵਿਆਹ ਦਾ ਮਜ਼ਾ ਹੀ ਕੁਝ ਹੋਰ ਹੋਣਾ। ਵੈਸੇ ਤਾਂ ਮੈਨੂੰ ਪਤਾ ਵਾ ਪਿਆਰ ਕਰਦੇ ਮੈਨੂੰ, ਪਰ ਨਾ ਇਹਨਾਂ ਦੀ ਜ਼ਬਾਨ ਤੇ ਨਾ ਲੈ ਕੇ ਆਉਣਾ ਵਾ। ਮੰਨਣਗੇ ਤੇ ਜ਼ਰੂਰ ਕਿ ਹਾਂ ਸਿਮਰਤ, ਮੈਂ ਤੈਨੂੰ ਪਿਆਰ ਕਰਦਾ। ਮੈਂ ਵੀ ਬੜੀ ਢੀਠ ਆ, ਮੈਂ ਵੀ ਤੁਹਾਡੇ ਮੂੰਹ ਕਢਵਾ ਕੇ ਛੱਡੂੰਗੀ। ਚੱਲ ਬੱਚੂ।
ਚਲ ਆ ਜਾਓ ਭੈਣ ਜੀ, ਐਵੇਂ ਤੁਸੀਂ ਕਹੀ ਜਾਂਦੇ ਜੇ ਇੰਨਾ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ। ਹੁਣ ਕੋਈ ਗੱਲ ਨਹੀਂ, ਇੰਨੇ ਚਿਰ ਚ ਬੰਦਾ ਕਿਸੇ ਦੇ ਘਰੋਂ ਮੁੜ ਹੀ ਆਉਂਦਾ ਵਾ। ਲੱਗ ਜਾਣਾ ਉਹਨਾਂ ਨੂੰ ਪਤਾ। ਵੈਸੇ ਵੀ ਆਪਾਂ ਸੇਵਕ ਨੂੰ ਹੀ ਬੇਵਕੂਫ ਬਣਾਉਣਾ, ਸਿਮਰਤ ਨੂੰ ਤਾਂ ਪਤਾ ਹੀ ਆ ਆਪਾਂ ਕਿੱਥੋਂ ਗਏ ਤੇ ਕਿੱਥੇ ਆਏ।
ਨਹੀਂ ਆਹੋ, ਹਾਂ ਕਰੇ ਦਵਾ ਦਵ ਵਿਆਹ ਦੀ ਵੀ ਕੁੜੀ ਨਾਲ ਮੈਂ ਵਿਆਹ ਕਰਾ ਲੈਣਾ ਤੇ ਸਾਡੀ ਵੀ ਟੈਨਸ਼ਨ ਮੁੱਕੇ।
ਸਹੀ ਗੱਲ ਹੈ।
ਤੈਨੂੰ ਪਤਾ ਦਿਮਾਗ ਤੇ ਟੈਨਸ਼ਨ ਬੜੀ ਛਾਈ ਪਈ ਓ, ਕਿਤੇ ਹੋਰ ਨਾ ਕਿਸੇ ਪਾਸੇ ਮੂੰਹ ਚੁੱਕ ਕੇ ਤੇ ਤੁਰ ਪਵੇ, ਮੁੜ ਕੇ ਮੁੰਡਾ ਮੋੜਨਾ ਕਿਤੇ ਸੌਖਾ ਹੀ ਆ? ਮੁੜ ਕੇ ਅਗਲਾ ਕਹੂਗਾ ਨਹੀਂ ਜੀ ਮੇਰਾ ਵਿਆਹ ਇਹਦੇ ਨਾਲ ਕਰੋ, ਨਹੀਂ ਤੇ ਮੈਂ ਕੁਝ ਖਾ ਲੈਣਾ ਵਾ। ਅੱਜ ਕੱਲ੍ਹ ਨਿਆਣਿਆਂ ਦੀ ਆਹ ਬੜੀਆਂ ਜਿੱਦਾਂ ਹੀ।
ਬਸ ਕਰੋ ਹੁਣ ਤੇ ਨਾ ਗੱਲ ਬਸ ਸਿਰੇ ਚੜ੍ਹਨ ਵਾਲੀ ਆ, ਇੰਨੀ ਟੈਨਸ਼ਨ ਵਾਲੀ ਨਹੀਂ ਹੁਣ ਗੱਲ। ਪਰ ਇੱਕ ਗੱਲ ਹੈ ਭੈਣ ਜੀ, ਸੇਵਕ ਨੇ ਨਾ ਸਵਾਲ ਬੜੇ ਕਰਨੇ ਜੇ, ਉਹਨਾਂ ਸਵਾਲਾਂ ਦੇ ਜਵਾਬ ਦੇਣ ਲਈ ਨਾ ਤਿਆਰ ਰਹੋ। ਉਹਨੇ ਪੁੱਛਣਾ ਜੇ ਕਿੱਥੇ ਵੇਖਿਆ ਮੁੰਡਾ, ਕਿੱਥੋਂ ਦਾ ਵਾ, ਕੀ ਕਰਦਾ ਵਾ, ਇਹ ਸਭ ਤੁਸੀਂ ਹੁਣ ਕਹਿਣਾ ਜੇ।
ਉਹ ਤੂੰ ਹੌਸਲਾ ਤੇ ਕਰ, ਮੈਂ ਇਹੋ ਜਿਹੀ ਸਪੀਚ ਝਾੜਨੀ, ਸੇਵਕ ਦੀ ਬੋਲਤੀ ਨਾ ਬੰਦ ਹੋ ਗਈ ਤੇ ਮੇਰਾ ਨਾਮ ਵਟਾ ਦੀਂ, ਕਰਦਾ ਸਵਾਲ ਇਹ ਜਿਹੜੇ।
ਹਾਂ, ਬਾਕੀ ਸਿਮਰਤ ਦੀ ਨਾ ਤੁਸੀਂ ਟੈਨਸ਼ਨ ਲਓ, ਉਹਨੂੰ ਮੈਂ ਚੰਗੀ ਤਰ੍ਹਾਂ ਸਮਝਾਤਾ ਵਾ।
ਤੂੰ ਮੇਰੇ ਹੁੰਦਿਆਂ ਨਾ ਟੈਨਸ਼ਨ ਲੈ।
ਬਾਕੀ ਸਿਮਰਤ ਦੀ ਤਾਂ ਤੁਸੀਂ ਟੈਨਸ਼ਨ ਨਾ ਲਓ, ਉਹਨੂੰ ਮੈਂ ਚੰਗੀ ਤਰ੍ਹਾਂ ਸਮਝਾ ਕੇ ਆਈ ਵੀ ਆਪਾਂ ਕਿੱਧਰ ਚੱਲੇ ਤੇ ਕੀ ਕਰਨਾ ਵਾ। ਉਹਨੇ ਤਾਂ ਬਸ ਸਾਡੀ ਹਾਂ 'ਚ ਹਾਂ ਮਿਲਾਈ ਜਾਣੀ।
ਤੁਸੀਂ ਵੀ ਨਾ ਟੈਨਸ਼ਨ ਲਓ ਭੈਣ ਜੀ, ਬਿਲਕੁਲ ਚਿੰਤਾ ਨਾ ਕਰੋ, ਮੈਂ ਆਪੇ ਸਾਰਾ ਕੁਝ ਸਾਂਭ ਲੈਣਾ।
ਚਲ ਆ ਜਾਓ ਚੱਲੀਏ ਫਿਰ ਛੇਤੀ, ਟਾਈਮ ਬੜਾ ਹੁੰਦਾ ਅੱਗੇ।
ਉਹ ਕਿੱਥੇ ਚੱਲੇ ਜੇ?
ਯਾਰ, ਥੱਲੇ ਜਾਵਾਂ ਹੁਣ, ਕਾਫੀ ਚਿਰ ਤੋਂ ਹੋ ਗਿਆ ਆਪਾਂ ਨੂੰ ਉੱਪਰ।
ਮੇਰੀ ਗੱਲ ਸੁਣੋ, ਮੌਸਮ ਇੰਨਾ ਵਧੀਆ ਹੋਇਆ, ਥੱਲੇ ਜਾ ਕੇ ਤੁਸੀਂ ਕੀ ਕਰਨਾ ਜੀ?
ਮੌਸਮ ਤੇ ਠੀਕ ਹੋਇਆ ਵਾ, ਪਰ ਤੁਸੀਂ ਤਾਂ ਕਦੋਂ ਦੀ ਆਪਣੀਆਂ ਗੱਲਾਂ ਕਰੀ ਜਾਂਦੇ, ਨਰਸ ਏਦਾਂ ਕਰਦੀ, ਡਾਕਟਰ ਏਦਾਂ ਕਰਦੇ ਸੀ, ਮੈਂ ਏਦਾਂ ਸੀ, ਮੈਂ ਓਦਾਂ ਸੀ। ਮੈਂ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਨਾ ਪੱਕ ਗਈ, ਮੇਰੇ ਕੋਲ ਬਾਰ-ਬਾਰ ਨਹੀਂ ਇੱਕੋ ਗੱਲ ਸੁਣੀ ਜਾਂਦੀ, ਮੈਂ ਨੀਚੇ ਚੱਲੀ ਆ।
ਓ ਯਾਰ ਰੁਕ ਜਾਓ, ਇੱਥੇ ਕੀ ਕਰਨ ਨੂੰ ਥੱਲੇ ਜਾਣਾ? ਤੁਹਾਡੇ ਸਾਹਮਣੇ ਮੌਸਮ ਵੇਖ ਕਿੱਡਾ ਘੈਂਟ ਹੈ, ਕਿੰਨੇ ਕਿੰਨੇ ਵੇਖ ਪਿੱਛੇ ਕਿੱਡਾ ਸੋਹਣਾ ਵਿਊ ਆਉਂਦਾ ਤੇ ਤੁਸੀਂ ਕਹਿੰਦੇ ਮੈਂ ਜਾਣਾ।
ਯਾਰ, ਮੌਸਮ ਨੂੰ ਮੈਂ ਦੱਸੋ ਕੀ ਕਰਨਾ ਵਾ? ਨਹੀਂ ਯਾਰ, ਮੇਰੇ ਕੋਲ ਖੜ ਨਹੀਂ ਹੁੰਦਾ, ਮੈਨੂੰ ਭੁੱਖ ਲੱਗੀ, ਕੁਝ ਬਾਹਰੋਂ ਮੰਗਾ ਲਓ।
ਬਾਹਰੋਂ ਕੀ ਕਰਨ ਨੂੰ ਮੰਗਾਉਣਾ? ਕੋਈ ਤੁਸੀਂ ਆਪ ਬਣਾ ਲਓ।
ਯਾਰ, ਆਪ ਕੀ ਬਣਾ ਲਓ?
ਲੈ ਦੱਸ, ਉਹ ਕੋਈ ਵਧੀਆ ਜਿਹਾ ਆਪ ਬਣਾ ਕੇ ਖਵਾਓ ਨਾ। ਨਾਲੇ ਮੈਨੂੰ ਹੁਣ ਤੇ ਮੈਨੂੰ ਆਦਤ ਪੈ ਗਈ ਹੈ ਤੁਹਾਡੇ ਹੱਥਾਂ ਦਾ ਖਾਣ ਦੀ, ਕਿਸੇ ਦੇ ਹੱਥ ਦੀ ਤੇ ਸਵਾਦ ਨਹੀਂ ਲੱਗਦੀ। ਸੱਚੀ ਗੱਲ ਕਵਾਂ, ਮੈਨੂੰ ਤਾਂ ਬਾਹਰ ਦਾ ਵੀ ਕੁਝ ਹੁਣ ਸਵਾਦ ਨਹੀਂ ਲੱਗਦਾ।
ਇਹ ਵੀ ਸਹੀ ਹੈ ਕਿ ਬਾਹਰ ਦਾ ਕੋਈ ਸਵਾਦ ਨਹੀਂ ਲੱਗਦਾ। ਵੈਸੇ ਕੱਲ ਵੀ ਤੁਸੀਂ ਬਾਹਰੋਂ ਮੰਗਾਇਆ ਸੀ ਤੇ ਉੱਤੇ ਇੱਕ ਦਿਨ ਪਹਿਲਾਂ ਵੀ ਤੁਸੀਂ ਬਾਹਰੋਂ ਮੰਗਾਇਆ ਸੀ। ਮੈਂ ਜਿੱਦਣ ਦੀ ਆਈ ਇੱਥੇ ਘਰ ਵਿੱਚ, ਉਸ ਤੋਂ ਬਾਅਦ ਤੇ ਮੈਂ ਖੁਦ ਕਦੀ ਕੁਝ ਬਣਾਇਆ ਹੀ ਨਹੀਂ।
ਕੋਈ ਨਹੀਂ, ਜੋ ਕੀ ਬਣਾਉਣਾ ਤੁਸੀਂ ਦੱਸੋ, ਮੈਂ ਸਮਾਨ ਲੈ ਆਉਣਾ ਬਾਹਰੋਂ, ਇੱਥੇ ਬਣਾਓ ਤੁਸੀਂ।
ਨਹੀਂ, ਜੇ ਤੁਹਾਨੂੰ ਕੁਝ ਬਣਾਉਣਾ ਤਾਂ ਤੁਸੀਂ ਕੁਝ ਬਣਾ ਕੇ ਖਵਾਓ।
ਤੇ ਜੇ ਮੈਨੂੰ ਕੁਝ ਬਣਾਉਣਾ ਹੁੰਦਾ ਤੇ ਘੱਟ ਹੀ ਗਏ ਕੰਮ ਦੇ ਮੈਨੂੰ।
ਅੱਛਾ, ਮੇਰੀ ਗੱਲ ਸੁਣ ਲਓ, ਮੰਮੀ ਦੇ ਹੱਥਾਂ ਦਾ ਨਾ ਹੁਣ ਖਾਣਾ ਗਿੱਜੋ। ਕੀ ਪਤਾ ਅੱਜ ਮੈਂ ਇੱਥੇ ਹੈਗੀ, ਕੱਲ ਨੂੰ ਨਾ ਹੋਵਾਂ। ਮੰਮੀ ਦੇ ਨਾ ਹੁਣੇ ਹੁਣੇ ਹੱਥਾਂ ਦੀ ਜਾਚ ਸਿੱਖ ਲਓ ਖਾਣ ਦੀ।
ਮੇਰੀ ਗੱਲ ਸੁਣੋ, ਇਹ ਕੀ ਮਤਲਬ ਹੋਇਆ? ਤੁਸੀਂ ਜਾਣਾ ਕਿਤੇ?
ਲੈ, ਜਾਣਾ ਕਿਉਂ ਨਹੀਂ, ਦੱਸ ਮੈਂ ਵਿਆਹ ਨਹੀਂ ਕਰਾਉਣਾ?
ਲੈ ਐਵੇਂ ਜਾਣਾ, ਜਾਣ ਮੈਂ ਤੁਹਾਨੂੰ ਦੇਣਾ ਨਹੀਂ ਕਿਤੇ।
ਲੈ, ਤੁਹਾਡਾ ਕੀ ਹੱਕ ਆ ਕਿ ਤੁਸੀਂ ਮੈਨੂੰ ਰੋਕ ਲੋਗੇ ਕਿ ਮੈਨੂੰ ਜਾਣ ਹੀ ਨਹੀਂ ਕਿਤੇ ਦੇਣਾ?
ਦੋਸਤ ਤੇ ਹੈਗਾ ਹੀ ਆ ਮੈਂ ਤੁਹਾਡਾ।
ਦੋਸਤ ਤੇ ਮੈਂ ਮੰਨਦੀ ਤੁਸੀਂ ਹੈਗੇ ਜੇ, ਪਰ ਫਿਰ ਵੀ ਨਾ ਜੋ ਘਰ ਵਾਲਾ ਹੁੰਦਾ ਨਾ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ, ਜਿਹੜਾ ਮੈਨੂੰ ਘੁਮਾਊਗਾ ਫਰਾਊਗਾ, ਮੈਨੂੰ ਪਿਆਰ ਕਰੂਗਾ, ਜਿਹੜਾ ਮੇਰਾ ਖਿਆਲ ਰੱਖੂਗਾ, ਮੈਨੂੰ ਪੁੱਛੂਗਾ, ਮੇਰੀ ਹਰ ਰੀਝ ਪੂਰੀ ਕਰੂਗਾ। ਦੋਸਤ ਦਾ ਕੀ ਆ, ਉਹ ਤੇ ਬਸ ਰੋਬ ਮਾਰਨ ਨੂੰ ਆ ਕਿ ਇੱਥੇ ਹੀ ਜਾਣਾ, ਆ ਨਹੀਂ ਕਰਨਾ, ਕੁਝ ਖਾਣ ਲਈ ਬਣਾ ਲਓ ਬਸ।
ਲੈ ਇਹ ਥੋੜਾ ਗੱਲ ਹੈ, ਜ਼ਰੂਰੀ ਥੋੜੀ ਆ ਕਿ ਘਰ ਵਾਲਾ ਹੀ ਪਿਆਰ ਕਰਦਾ। ਹੁਣ ਮੈਂ ਵੀ ਤਾਂ ਤੁਹਾਨੂੰ
ਕੀ?
ਇੱਥੇ ਤੇ ਸਾਲੀ ਗਰਾਰੀ ਅੜ ਜਾਂਦੀ ਆ।
ਕੀ ਤੁਸੀਂ?
ਮਤਲਬ ਤੁਹਾਡਾ ਧਿਆਨ ਰੱਖਦਾ ਆ, ਦੇਖੋ ਮੈਂ ਵੀ ਤੁਹਾਡੀ ਇੱਜ਼ਤ ਕਰਦਾ ਆ, ਇਹ ਚੀਜ਼ ਕਹਿਣ ਡਿਆ ਮੈਂ।
ਇੱਜ਼ਤ ਤਾਂ ਤੁਸੀਂ ਕਰਦੇ ਜੇ, ਖਿਆਲ ਵੀ ਠੀਕ ਠਾਕ ਜਿਹਾ ਹੀ ਆ, ਪਰ ਫਿਰ ਵੀ ਨਾ ਧਿਆਨ ਤੁਹਾਡਾ ਨਾ ਨਰਸਾਂ 'ਚ ਹੀ ਆ। ਨਰਸ ਏਦਾਂ ਹੀ, ਨਰਸ ਓਦਾਂ ਹੀ, ਇੱਕ ਡਾਕਟਰ ਆਈ ਸੀ ਨਵੀਂ, ਉਹ ਏਦਾਂ ਹੀ ਓਦਾਂ ਹੀ, ਬਸ ਇਹੋ ਚੀਜ਼ਾਂ ਵਾ।
ਯਾਰ ਮੇਰੀ ਗੱਲ ਸੁਣੋ, ਆਹ ਗੱਲ ਤੇ ਮੈਂ ਤਾਂ ਕੀਤੀ ਸੀ ਕਿ ਮੈਨੂੰ ਕੋਈ ਗੱਲ ਹੀ ਨਹੀਂ ਆਉਂਦੀ। ਜੇ ਮੈਨੂੰ ਕੋਈ ਗੱਲ ਆਉਂਦੀ ਹੁੰਦੀ ਤੇ ਆਹ ਤੇ ਗੱਲਾਂ ਮੈਂ ਛੇੜਨੀਆਂ ਨਹੀਂ ਨਰਸਾਂ ਨੁਰਸਾਂ ਵਾਲੀਆਂ, ਤਾਂ ਹੀ ਤੇ ਮੈਂ ਪੁਰਾਣੀਆਂ ਗੱਲਾਂ ਕਰ ਲੈਂਦਾ।
ਅੱਛਾ, ਕਿੰਨੇ ਦਿਨ ਹੋ ਗਏ ਭਲਾ ਤੂੰ ਇੱਕੋ ਗੱਲ ਨੂੰ ਰਿਪੀਟ ਕਰੀ ਜਾਂਦੇ ਜੇ, ਪੁਰਾਣੀ ਨਰਸ ਏਦਾਂ ਸੀ, ਉਹਦਾ ਨਾਮ ਇਹ ਸੀ, ਦੂਜੀ ਏਦਾਂ ਸੀ, ਉਹ ਏਦਾਂ ਸੀ, ਹੋਰ ਤੇ ਕੋਈ ਗੱਲ ਹੀ ਨਹੀਂ ਹੁੰਦੀ ਤੁਹਾਨੂੰ।
ਚੱਲ ਨਹੀਂ ਕਰਦਾ ਮੈਂ ਗੱਲ, ਹੋਰ ਦੱਸ।
ਭੈਣ ਹੈਗੇ ਕਿੱਥੇ ਆ?
ਮੈਨੂੰ ਲੱਗਦਾ ਉੱਪਰ ਹੀ ਨੇ, ਘਰ ਬੂਹਾ ਸਾਰਾ ਖੁੱਲਾ ਵੇਖਿਓ, ਕੋਈ ਟੈਨਸ਼ਨ ਹੀ ਨਹੀਂ।
ਆਹ ਖਲੋਤੇ ਹੀ ਦੋਵੇਂ ਜਣੇ।
ਸਾਰੇ ਬੂਹੇ ਥੱਲੇ ਖੁੱਲੇ, ਜਿਹੜਾ ਮਰਜ਼ੀ ਵੜ ਜੇ।
ਆ ਮੀਂਹ ਪੈ ਕੇ ਹਟਿਆ ਹੀ ਤੇ ਹੁਣ ਮੂੰਹ ਚੱਕਿਆ ਹੀ ਇਹਨਾਂ ਨੇ।
ਹਾਂਜੀ।
ਅਸੀਂ ਥੱਲੇ ਲੱਭਣ ਡਏ ਤੁਹਾਨੂੰ, ਕਿੱਥੇ ਸੇਵਕ?
ਸੇਵਕ ਉਹ ਨਾ ਫੋਨ ਤੇ ਦੇ ਗੱਲ ਕਰਨ।
ਬੂਹੇ ਸਾਰੇ ਥੱਲੇ ਖੁੱਲੇ ਛੱਡੇ ਪੁੱਤ, ਤੁਸੀਂ ਆਪ ਉੱਪਰ ਆ ਕੇ ਬੈਠੇ ਆ।
ਉਹ ਮੰਮੀ, ਇਹ ਨਾ ਗੱਲਾਂ ਕਰਦੇ ਕਰਦੇ ਮੈਨੂੰ ਉੱਪਰ ਲੈ ਆਏ ਤੇ ਬੂਹੇ ਬੰਦ ਕਰਨ ਦਾ ਮੈਨੂੰ ਚੇਤਾ ਭੁੱਲ ਗਿਆ।
ਚੱਲ ਕੋਈ ਗੱਲ ਨਹੀਂ, ਉਹ ਤੇ ਆਪਾਂ ਕਿਹੜਾ ਇੱਥੇ ਨਵੇਂ ਆ, ਬੜੇ ਪੁਰਾਣੇ ਆ।
ਅੱਛਾ।
ਆਂਢ ਗੁਆਂਢ ਸਾਰਾ ਚੰਗਾ।
ਭੈਣ ਜੀ, ਮੇਰੀ ਸੁਣੋ ਗੱਲ, ਮੈਂ ਜਾਣਾ ਜੇ ਹੁਣ ਛੇਤੀ ਘਰ ਨੂੰ, ਤੇ ਆਪਾਂ ਮਾੜੀ ਜਿਹੀ ਗੱਲ ਕਰ ਲਈਏ ਇਹਦੇ ਨਾਲ, ਸਿਮਰਤ ਨਾਲ ਫਿਰ।
ਹਾਂ।
ਪੁੱਤ, ਇੱਧਰ ਹੋ ਕੇ ਖਲੋਵੋ, ਅੱਜ ਕੱਲ ਮੀਂਹ ਬੜਾ ਪੈਣ ਡਿਆ ਤੇ ਬਨੇਰੇ ਗਲੇ ਪਏ, ਕੋਈ ਪਤਾ ਨਹੀਂ ਹੁੰਦਾ।
ਆਹ ਨਹੀਂ, ਇਹ ਤੇ ਹੈ ਭੈਣ ਜੀ, ਸਹੀ ਗੱਲ।
ਅੱਛਾ ਪੁੱਤ।
ਕਿੱਥੇ ਗਏ?
ਦੱਸ ਦਿੰਨੇ ਆ ਤੈਨੂੰ ਕਿੱਥੇ ਗਏ ਹਾਂ।
ਤੂੰ ਕੀ ਕਰਦਾ ਫਿਰਨ ਡਿਆ ਵੇ? ਘੁੱਟ ਚਾਹ ਹੀ ਸਾਡੇ ਲਈ ਬਣਾ ਲੈਂਦਾ।
ਯਾਰ, ਫੋਨ ਆਉਂਦਾ, ਫੋਨ ਤੇ ਲੱਗਾ।
ਅੱਛਾ ਸਿਮਰਤ, ਚੱਲ ਤੂੰ ਸੁਣ ਮੇਰੀ ਗੱਲ।
ਹਾਂਜੀ।
ਰਿਸ਼ਤਾ ਤੇਰਾ ਅਸੀਂ ਪੱਕਾ ਕਰ ਆਏ ਆ। ਕੱਲਾ ਕੱਲਾ ਮੁੰਡਾ ਤੇ ਪੈਲੀ ਆਉਂਦੀ ਉਹਨੂੰ 15 ਕਿੱਲੇ। ਅੱਜ ਕੱਲ ਦੇ ਜ਼ਮਾਨੇ 'ਚ 15 ਕਿੱਲੇ ਪੈਲੀ ਥੋੜੀ ਨਹੀਂ ਹੈਗੀ।
ਹਾਂ।
ਤੇ ਨਾਲ ਆਂਦੇ ਵੀ ਫਾਈਲ ਲਾਈ ਉਹਨੇ ਬਾਹਰ ਦੀ ਵੀ, ਤੇ ਜੇ ਬਾਹਰ ਦਾ ਬਣ ਗਿਆ ਤਾਂ ਤੈਨੂੰ ਭਾਵੇਂ ਨਾਲ ਹੀ ਲੈ ਜੇ।
ਹਾਂ ਹਾਂ।
ਸਮਝਣ ਡਈ ਚੀਜ਼ ਨੂੰ?
ਹਾਂਜੀ ਹਾਂਜੀ ਆਂਟੀ ਜੀ, ਮੈਂ ਸਮਝਦੀ ਹਾਂ।
ਮੁੰਡਾ ਤਾਂ ਤੈਨੂੰ ਪਸੰਦ ਹੈ ਨਾ, ਫੋਟੋ ਵਿਖਾਈ ਸੀ ਤੈਨੂੰ ਮੈਂ।
ਹਾਂ, ਮੁੰਡਾ ਤੇ ਮੈਨੂੰ ਪਸੰਦ ਸੀ।
ਚੱਲ ਫਿਰ ਰਿਸ਼ਤਾ ਅਸੀਂ ਕਰ ਆਏ ਪੱਕਾ।
ਘਰ ਉਹਨਾਂ ਦਾ ਏਡੇ ਟਿਕਾਣੇ ਆ ਨਾ, ਐ ਨੂੰ ਵੇਖੇਗੀ ਤੇ ਪਿੰਡ ਆਉਂਦਾ ਈ, ਇੱਧਰ ਨੂੰ ਵੇਖੇਗੀ ਤੇ ਸ਼ਹਿਰ ਆਉਂਦਾ ਈ। ਤੇ ਛੋਟੀ ਜਿਹੀ ਫੈਮਿਲੀ, ਮਾਂ ਪਿਓ ਤੇ ਮੁੰਡਾ ਤੇ ਭੈਣ, ਤੇ ਭੈਣ ਵਿਆਹੀ ਆਸਟ੍ਰੇਲੀਆ।
ਮੇਰੀ ਗੱਲ ਸੁਣੋ।
ਤੇ ਛੋਟੀ ਜਿਹੀ ਫੈਮਿਲੀ, ਖਲੋ ਵੇ ਗੱਲ ਕਰ ਲੈਣ ਦੇ। ਤੇ ਇੱਕ ਦਾਦੀ ਉਹਨਾਂ ਦੇ ਘਰ 'ਚ।
ਅੱਛਾ।
ਤੇ ਲਾਗੇ ਚਾਚੇ ਤਾਇਆਂ ਨੇ ਵੀ ਕੋਠੀਆਂ ਪਾਈਆਂ ਨਾਲ।
ਹਾਂ।
ਤੇ ਮੈਂ ਕਿਹਾ ਸਿਮਰਤ, ਕਿਤੇ ਘਰ ਐਡਾ ਸੋਹਣਾ, ਸਾਰੇ ਮਾਰਬਲ ਲੱਗਾ, ਉਤਲੇ ਫਲੋਰ 'ਚ ਵੀ ਮਾਰਬਲ ਲੱਗਾ ਆ ਹੁਣ ਜਿਹੜਾ ਨਵਾਂ ਚੱਲਿਆ ਵਾ।
ਹਾਂਜੀ।
ਹੈਂ?
ਹਾਂਜੀ।
ਤੇ ਮੈਂ ਕਿਹਾ ਘਰ ਕਿਤੇ ਜੀ ਕਰਦਾ ਵੇਖੀ ਜਾਈਏ, ਤੇ ਮੁੰਡਾ ਉਤੋਂ ਜ਼ਿਆਦਾ ਘੈਂਟ ਈ।
ਆਂਟੀ ਜੀ, ਮੰਮੀ, ਤੁਸੀਂ ਵੇਖ ਆਏ ਜੇ ਨਾ, ਬਸ ਮੈਨੂੰ ਇੰਨਾ ਹੀ ਬਹੁਤ ਆ। ਤੁਸੀਂ ਵੇਖ ਲਿਆ ਨਾ, ਤੁਹਾਨੂੰ ਪਸੰਦ ਆ ਗਿਆ, ਮੈਨੂੰ ਸਮਝੋ ਪਸੰਦ ਹੀ ਪਸੰਦ ਆ।
ਬਾਕੀ ਇੱਕ ਗੱਲ ਹੋਰ ਵੀ ਤੇਰੀ ਵੀ ਅਸੀਂ ਉਹਨੂੰ ਫੋਟੋ ਵਿਖਾਈ ਤੇ ਉਹਨੇ ਤੇ ਪੈਂਦਿਆਂ ਹੀ ਭੈਣਾ ਹਾਂ ਕਰਤੀ। ਆਂਦਾ ਬਹੁਤ ਵਧੀਆ ਕੁੜੀ, ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ, ਤੇ ਹੋਰ ਕੀ ਚਾਹੀਦਾ, ਘਰ ਨੂੰ ਚਲਾਉਣ ਵਾਲੀ ਲੱਗਦੀ ਆ। ਤੇ ਦਾਦੀ ਉਹਦੀ ਤੇ ਤੇਰੀ ਫੋਟੋ ਭੈਣਾ ਬਾਰ-ਬਾਰ ਵੇਖੇ ਤੇ ਘੜੀ ਘੜੀ ਮੁੰਡੇ ਨੂੰ ਵਿਖਾਵੇ।
ਉਹ ਤੇ ਕਹੀ ਜਾਣ ਕਿ ਤਰੀਕ ਵੀ ਅੱਜ ਹੀ ਪੱਕੀ ਕਰਕੇ ਜਾਈਂ, ਕਿ ਨਹੀਂ ਤਰੀਕ ਤੇ ਹੁਣ ਹੀ ਦੋ ਚਾਰ ਦਿਨ ਰੁਕ ਕੇ ਤੁਹਾਡੇ ਨਾਲ ਪੱਕੀ ਕਰਾਂਗੇ।
ਬਾਕੀ ਉਹ ਇਹ ਆਖਣ ਡਏ ਆ ਭੈਣ ਜੀ ਵੀ ਆਂਦੇ ਵੀ ਚੁੰਨੀ ਚੜਾ ਕਰ ਦੋ, ਐਵੇਂ ਬਹੁਤਾ ਕੀ ਪਹਿਲੇ ਠਾਕਾ ਲਾਉਣਾ ਵਾ, ਰੋਕਾ ਕਰੋ ਤੇ ਫਿਰ ਵਿਆਹ ਕਰੋ। ਤੇ ਆਂਦੇ ਸਿੱਧਾ ਚੁੰਨੀ ਚੜਾ ਕਰਕੇ ਤੇ ਕੁੜੀ ਅਸੀਂ ਘਰ ਲੈ ਆਉਣੀ ਆ, ਤੇ ਦੋ ਕੱਪੜਿਆਂ 'ਚ ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਤੈਨੂੰ ਪਤਾ ਰੱਬ ਦਾ ਦਿੱਤਾ ਤੇ ਸਾਰਾ ਕੁਛ ਹੀ ਆ ਉਹਨਾਂ ਦੇ ਘਰ, ਕਿਸੇ ਚੀਜ਼ ਦੀ ਉਹਨਾਂ ਨੂੰ ਭੁੱਖ ਨਹੀਂ, ਨਾ ਉਹਨਾਂ ਦੀ ਕੋਈ ਦਾਜ ਦੀ ਡਿਮਾਂਡ ਹੀ ਤੇ ਨਾ ਗੱਲ ਤੇ ਨਾ ਬਾਤ।
ਹਾਂਜੀ, ਚਲੋ ਆਪਾਂ ਨੂੰ ਹੋਰ ਚਾਹੀਦਾ ਵੀ ਕੀ, ਮੁੰਡਾ ਚੰਗਾ ਹੋਣਾ ਚਾਹੀਦਾ ਵਾ।
ਹਾਂ, ਤੇ ਬਾਕੀ ਇਹ ਆ ਵੀ ਤਿਆਰੀ ਤੁਰੀ ਕਰੋ ਫਿਰ। ਚਲੋ ਹੁਣ ਤੁਸੀਂ ਵੀ ਕਿੰਨੇ ਚਿਰ ਦੀ ਇੱਥੇ ਰੱਖੀ ਤੇ ਤੁਸੀਂ ਵੀ ਮੈਂ ਕਹਿੰਦੀ ਸੋਹਣਾ ਵਧੀਆ ਕਰਿਓ ਸਾਰਾ ਕੁਝ।
ਮੇਰੀ ਗੱਲ ਸੁਣ ਲਓ, ਮੇਰੀ ਵੀ ਸੁਣ ਲਓ, ਮੇਰੀ ਗੱਲ ਸੁਣੋ।
ਰਿੰਗ ਮੈਂ ਪਾ ਦਾਂਗੀ ਇੱਕ।
ਕੋਈ ਨਹੀਂ, ਮੈਂ ਪਾਵਾਂਗੀ ਜਿੰਨਾ ਹੋ ਸਕੇ।
ਰਿੰਗਾ ਰੁੰਗਾ ਤੁਸੀਂ ਛੱਡੋ, ਚੁੱਪ ਕਰ ਯਾਰ, ਰਿੰਗਾ ਰੁੰਗਾ ਛੱਡੋ ਤੁਸੀਂ। ਜਿਹੜੀ ਗੱਲ ਮੈਂ ਕਹਿਣਾ ਮੇਰੀ ਤੇ ਸੁਣ ਨਹੀਂ ਡੇ।
ਦੱਸ ਵੇ, ਤੂੰ ਦੱਸ।
ਤੁਸੀਂ ਉਹ ਹੀ ਰਿਸ਼ਤਾ ਪੱਕਾ ਕਰ ਆਏ ਜੇ, ਜਿੰਨਾ ਚਿਰ ਕੁੜੀ ਮੁੰਡਾ ਇੱਕ ਦੂਜੇ ਨੂੰ ਜਾਣਦੇ ਨਹੀਂ ਆ।
ਕੀ ਮਤਲਬ ਤੇਰਾ?
ਉਹ ਘੜੀ ਬਹਿ ਖਲੋ ਕੇ ਗੱਲਾਂ ਬਾਤਾਂ ਕਰਨ, ਕੀ ਪਤਾ ਮੁੰਡਾ ਕਿੱਦਾਂ ਦਾ।
ਬਿਠਾਵਾਂਗੇ ਆ, ਪਰਸੋਂ ਮੈਂ ਦੇ ਆਈ ਆ।
ਰਿਸ਼ਤਾ ਪੱਕਾ ਕਰਕੇ ਕੌਣ ਬਿਠਾਉਂਦਾ? ਪਹਿਲਾਂ ਬਿਠਾਉਂਦੇ ਹੋ, ਪਤਾ ਲੱਗਦਾ ਮੁੰਡਾ ਕਿੱਦਾਂ ਦਾ।
ਪਰਸੋਂ ਟਾਈਮ ਦੇ ਆਏ ਆ, ਦੋਵੇਂ ਜਣੇ ਆਪਸ ਚ ਗੱਲਬਾਤ ਕਰ ਲੈਣਗੇ। ਜਦੋਂ ਇੱਕ ਦੂਜੇ ਨੂੰ ਪਸੰਦ ਆ, ਫੋਨ ਤੇ ਗੱਲ ਕਰ ਲਈ ਤੇ ਗੱਲ ਕਾਹਦੀ ਰਹਿ ਗਈ ਪਿੱਛੇ?
ਰਹੀ ਗੱਲ ਮਾਰਬਲ ਮੂਰਬਲ, ਮਾਰਬਲ ਤੇ ਸਾਡੇ ਘਰੇ ਵੀ ਲੱਗਾ, ਸਾਡੇ ਘਰੇ ਨਹੀਂ ਰਸੋਈ ਬਣੀ, ਸਾਰਾ ਕੁਝ ਬਣਿਆ।
ਤੇ ਉਹ ਤੇਰੇ ਘਰ ਨੂੰ ਕੀ ਕਰੇ?
ਉਹ ਉੱਥੇ ਹੀ ਤੇ ਰਹਿਣ ਡਈ ਆ ਨਾ, ਵਿਆਹ ਜ਼ਰੂਰੀ ਹੈ?
ਕੀ ਕਰੇ?
ਮੇਰੀ ਸੁਣ ਗੱਲ, ਤੂੰ ਇਹ ਚ ਕੀ ਲੈਣਾ ਦੇਣਾ ਜਦੋਂ ਕੁੜੀ ਨੂੰ ਨਹੀਂ ਇਤਰਾਜ਼, ਉਹ ਹਾਂ ਚ ਹਾਂ ਮਿਲਾਈ ਜਾਂਦੀ, ਤੂੰ ਐਵੇਂ ਤੀਜੇ ਥਾਂ ਹੀ।
ਮੈਂ ਦੋਸਤ ਆ ਇਹਦਾ।
ਦੋਸਤ ਹੈ ਤੇ ਇਹਦਾ ਮਤਲਬ ਇਹ ਥੋੜਾ ਕਿ ਤੂੰ ਬੋਲੇਗਾ।
ਲੈ, ਮੇਰੀ ਗੱਲ ਸੁਣੋ।
ਦੋਸਤ ਆ ਨਾ ਤੇ ਦੋਸਤ ਬਣ ਕੇ ਰਹਿ। ਉਹਦੀ ਲਾਈਫ 'ਚ ਇੰਟਰਫੇਅਰ ਕਰਨ ਦੀ ਲੋੜ ਨਹੀਂ ਆ, ਠੀਕ ਆ? ਉਹਨੇ ਜ਼ਿੰਦਗੀ ਜੀਣੀ, ਉਹਨੇ ਵਿਆਹ ਕਰਾਉਣਾ, ਉਹਨੇ ਅੱਗੇ ਵਧਣਾ ਵਾ। ਤੇ ਦੋਸਤ ਆ ਤੇ ਦੋਸਤ ਬਣ ਕੇ ਰਹਿ। ਦੋਸਤ ਤੂੰ ਸਾਰੀ ਉਮਰ ਰਹੇਂਗਾ ਉਹਦਾ, ਉਹ ਤੇਰੀ ਦੋਸਤ।
ਆ ਵਧੀਆ ਗੱਲ ਆ। ਪਹਿਲਾਂ ਉਹਦਾ ਰਿਸ਼ਤਾ ਪਹਿਲਾਂ ਆਇਆ, ਉਹ ਵੀ ਘਰ ਵਾਲਾ ਫਰੋਡ ਜਿਹਾ ਨਿਕਲ ਗਿਆ, ਉਹ ਵੀ ਤੇ ਘਰਦਿਆਂ ਪਸੰਦ ਕੀਤਾ ਹੋਊਗਾ। ਅਗਾੜੀ ਤੁਸੀਂ ਆਹ ਕਰਤਾ ਜੇ। ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਉਹ ਪ੍ਰਧਾਨ ਬਣੇ ਜੇ ਵਿੱਚ ਰਹਿਣ
ਕੀ ਆਹਨਾ ਵਾ ਕਿ ਜੇ ਇੱਕ ਵਾਰੀ ਫਰਾਡ ਹੋ ਗਿਆ ਵਾ ਤੇ ਗਾਂਹ ਉਹਦਾ ਕੁੜੀ ਦਾ ਵਿਆਹ ਨਾ ਕਰੀਏ, ਕੁਆਰੀ ਰੱਖ ਦਈਏ?
ਹਾਂ, ਤੇ ਇਹਦੇ ਨਾਲੋਂ ਚੰਗਾ ਕੁਆਰੀ ਰੱਖੋ।
ਹੁਣ ਸਭ ਕੁਝ ਵੇਖ ਪਰਖ ਕੇ ਆਏ ਸੀ, ਚੰਗੀ ਤਰ੍ਹਾਂ ਕੀਤਾ। ਅੱਗੇ ਉਹਦੀ ਦਾਦੀ ਨੇ ਕੀਤਾ ਸੀ, ਉਹਨਾਂ ਨੇ ਚੰਗੀ ਤਰ੍ਹਾਂ ਜਾਂਚ ਪਰਖ ਨਹੀਂ ਕੀਤੀ।
ਐਰਕਾ ਉਹਦੀ ਦਾਦੀ ਨੇ ਸਾਨੂੰ ਅੱਗੇ ਲਾਇਆ ਵਾ। ਚੱਲ ਸਿਮਰਤ, ਤੇਰੇ ਤੇ ਛੱਡਦੇ ਆ, ਤੂੰ ਏਦਾਂ ਹੀ ਰਹਿਣਾ ਸਾਰੀ ਉਮਰ? ਦੇ ਦਈਏ ਜਵਾਬ?
ਨਾ ਨਾ ਆਂਟੀ ਜੀ, ਮੈਂ ਦੱਸੋ ਏਦਾਂ ਕਿਉਂ ਰਹਿਣਾ? ਮੈਂ ਸਾਰੀ ਉਮਰ ਇਹ ਥੋੜੀ ਕਦੀ ਦਾਦੀ ਵੱਲ ਤੇ ਕਦੀ ਤੁਹਾਡੇ ਵੱਲ ਕੱਟੂੰਗੀ। ਮੈਂ ਤੇ ਆਪਣੇ ਘਰ ਜਾਊਂਗੀ ਕਿ ਦੱਸ ਮੈਂ ਵਿਆਹ ਨਹੀਂ ਕਰਾਉਣਾ?
ਤੇ ਉਹ ਜਾਣਾ ਹੀ ਹੈ ਕਿ
ਕਰ ਆ ਲੈ, ਸੁਣ ਲਈ ਉਹਦੀ ਗੱਲ, ਉਹ ਕੀ ਕਹਿਣ ਡਈ ਆ? ਨਹੀਂ ਤੇ ਧਿਆਨ ਨਾਲ ਕੰਨ ਖੋਲ ਕੇ ਸੁਣ ਲਾ। ਕਰ ਤਿਆਰੀਆਂ ਹੁਣ ਤੂੰ ਵੀ ਨਾਲ ਲੱਗ ਕੇ, ਵਿਆਹੁਣਾ ਵਾ ਉਹਨੂੰ।